ਹਾਂਜੀ।
ਬਹੁਜਨ ਸਮਾਜ ਪਾਰਟੀ ਦੇ ਮੇਰੇ ਯੋਧੇ ਵੀਰ, ਜਿਨ੍ਹਾਂ ਨੇ ਆਪਣੀ ਅਣਥੱਕ ਕੋਸ਼ਿਸ਼ ਦੇ ਨਾਲ ਬਹੁਜਨ ਸਮਾਜ ਪਾਰਟੀ ਦੇ ਵਿੱਚ ਪੂਰੀ ਹਿੰਮਤ ਦੇ ਨਾਲ ਉਸ ਨੂੰ ਡਿਵੈਲਪ ਕਰਨ ਦੀ ਜਿਹੜੀ ਆ ਤਾਕਤ ਲਾ ਰਹੇ ਨੇ, ਸਭ ਤੋਂ ਪਹਿਲਾਂ ਉਹਨਾਂ ਨੂੰ ਜੈ ਭੀਮ, ਜੈ ਭਾਰਤ। ਮੈਂ ਵਿਜੇ ਕੁਮਾਰ, ਜ਼ਿਲ੍ਹਾ ਪ੍ਰਧਾਨ, ਬਹੁਜਨ ਸਮਾਜ ਪਾਰਟੀ ਪਠਾਨਕੋਟ। ਇਸ ਵੇਲੇ ਚੋਣਾਂ ਦਾ ਜਿਹੜਾ ਮੌਕਾ ਚੱਲ ਰਿਹਾ ਹੈ ਤੇ ਇਸ ਚੋਣਾਂ ਦੇ ਵਿੱਚ ਦੇਸ਼ ਭਰ ਦੀਆਂ ਜਿੰਨੀਆਂ ਵੀ ਪਾਰਟੀਆਂ ਨੇ, ਸਾਰੀਆਂ ਆਪਣੀ ਕਿਸਮਤ ਦੀ ਅਜ਼ਮਾਇਸ਼ ਕਰ ਰਹੀਆਂ ਨੇ ਤੇ ਉਸ ਅਜ਼ਮਾਇਸ਼ ਦੇ ਵਿੱਚ ਬਹੁਜਨ ਸਮਾਜ ਪਾਰਟੀ ਵੀ ਜਿਹੜੀ ਅਜ਼ਮਾਇਸ਼ ਕਰ ਰਹੀ ਆ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪਿਛਲੇ 70 ਸਾਲ ਤੋਂ ਤੁਸਾਂ ਲੋਕਾਂ ਨੇ ਜਿੰਨੀਆਂ ਵੀ ਹੋਰ ਰਵਾਇਤੀ ਪਾਰਟੀਆਂ ਨੇ ਜਾਂ ਨੈਸ਼ਨਲ ਪਾਰਟੀਆਂ ਨੂੰ ਵੋਟਾਂ ਪਾ ਪਾ ਕੇ ਤੇ ਉਹਨਾਂ ਨੂੰ ਸੰਸਦ ਦੇ ਵਿੱਚ ਭੇਜਿਆ ਤੇ ਉਹਨਾਂ ਸੰਸਦ ਦੇ ਵਿੱਚ ਜਾ ਕੇ ਤੁਹਾਡੇ ਖਿਲਾਫ ਕਾਰਵਾਈ, ਬਹੁਜਨ ਸਮਾਜ ਦੇ ਖਿਲਾਫ ਕਾਰਵਾਈ ਕੀਤੀ ਆ, ਤੁਹਾਡੇ ਹੱਕ 'ਚ ਕੋਈ ਗੱਲ ਨਹੀਂ ਕੀਤੀ। ਸੋ ਇਸ ਗੱਲ ਨੂੰ ਚੇਤੇ ਰੱਖੋ, ਪਿਛਲੇ 70 ਸਾਲਾਂ 'ਚ ਤੁਹਾਡੀਆਂ ਵੋਟਾਂ ਦੇ ਉੱਤੇ ਵੀ, ਤੁਹਾਡੀਆਂ ਵੋਟਾਂ ਦੇ ਉੱਤੇ ਇਹਨਾਂ ਦੀ ਜਿੱਤ ਹਾਰ ਹੁੰਦੀ ਆਈ ਆ। ਹੁਣ ਵੀ ਜਿੰਨੀਆਂ ਪਾਰਟੀਆਂ ਖੜੀਆਂ ਨੇ, ਉਹ ਬਹੁਜਨ ਸਮਾਜ ਦੀ ਵੋਟਾਂ ਤੇ ਜਿੱਤ ਹਾਰ ਲੈ ਕੇ ਖੜੀਆਂ ਹੋਈਆਂ, ਜਦੋਂ ਕਿ ਇਹਨਾਂ ਦੀਆਂ ਜਿਹੜੀਆਂ ਆਪਣੀਆਂ ਵੋਟਾਂ ਨੇ, ਉਹ ਸਾਰੀਆਂ ਜਿਹੜੀਆਂ ਨੇ, ਉਹ ਥੋੜ੍ਹੀਆਂ ਥੋੜ੍ਹੀਆਂ ਨੇ, ਜਦ ਕਿ ਬਹੁਜਨ ਸਮਾਜ ਪਾਰਟੀ 85% ਹੈ ਤੇ ਸਾਡੀਆਂ ਵੋਟਾਂ ਤੇ ਜਿੱਤ ਕੇ ਤੇ ਸਾਡੇ ਖਿਲਾਫ ਹੀ ਜਾ ਕੇ ਤੇ ਪਾਰਲੀਮੈਂਟ ਦੇ ਵਿੱਚ ਜਿਹੜੀਆਂ ਰਿਪੋਰਟਾਂ ਬਣਾਉਂਦੇ ਨੇ। ਬਰਾਏ ਮਿਹਰਬਾਨੀ ਮੈਂ ਆਪਣੇ ਯੂਥ ਨੂੰ ਬੇਨਤੀ ਕਰਾਂਗਾ, ਆਪਣੇ ਸਮਾਜ ਦਾ ਬੰਦਾ ਜਿਹੜਾ ਉਹ ਪਾਰਲੀਮੈਂਟ ਦੇ ਵਿੱਚ ਭੇਜੋ, ਜਿਹਦਾ ਨਾਂ ਸ਼੍ਰੀ ਰਾਜ ਕੁਮਾਰ ਜਨੋਤਰਾ ਜੀ, ਜਿਹੜੇ ਇੱਕ ਇੰਜੀਨੀਅਰ ਰਿਟਾਇਰ ਨੇ, ਉਹਨਾਂ ਨੂੰ ਬਹੁਤ ਨੁਮਾਇੰਦਾ ਬਣਾ ਕੇ ਆਪਣਾ ਭੇਜੋ, ਤਾਂ ਕਿ ਤੁਹਾਡੇ ਹੱਕ ਦੀ ਗੱਲ ਉਹ ਪਾਰਲੀਮੈਂਟ ਤੋਂ ਕਰ ਸਕੇ, ਤਾਂ ਜਾ ਕੇ ਤੁਹਾਡਾ ਜਿਹੜਾ ਕੋਈ ਕਾਰਜ ਜਿਹੜਾ ਸਿੱਧ ਹੋਏਗਾ। ਨਹੀਂ ਤੇ ਅਦਰਵਾਈਜ਼ ਤੁਹਾਡੀਆਂ ਵੋਟਾਂ ਲੈ ਕੇ ਤੁਹਾਡੀ ਗੱਲ ਕਰਨ ਵਾਲਾ ਕੋਈ ਵੀ ਬੰਦਾ ਇਸ ਸਮਾਜ ਦੇ ਵਿੱਚ ਨਹੀਂ ਹੈਗਾ। ਨਾ ਤੇ ਕਾਂਗਰਸ ਪਾਰਟੀ ਤੋਂ ਕੋਈ ਹੈਗਾ, ਨਾ ਕੋਈ ਆਪ ਪਾਰਟੀ ਤੋਂ ਹੈਗਾ, ਨਾ ਕੋਈ ਬੀਜੇਪੀ ਤੋਂ ਹੈਗਾ ਤੇ ਨਾ ਕੋਈ ਅਕਾਲੀ ਦਲ ਤੋਂ ਜਿਹੜਾ ਤੁਹਾਡੇ ਹੱਕ ਦੀ ਕੋਈ ਗੱਲ ਕਰੇ। ਇਸ ਕਰਕੇ ਮੇਰੀ ਯੂਥ ਨੂੰ ਸਾਰਿਆਂ ਨੂੰ ਬੇਨਤੀ ਆ ਵੀ ਆਉਣ ਵਾਲੀਆਂ ਪੀੜ੍ਹੀਆਂ ਜੇ ਤੁਸੀਂ ਆਪਣੀਆਂ ਕਾਮਯਾਬ ਕਰਨੀਆਂ ਤੇ ਬਹੁਜਨ ਸਮਾਜ ਪਾਰਟੀ ਨੂੰ ਮੋਹਰ ਹਾਥੀ ਤੇ ਲਾ ਕੇ ਕਾਮਯਾਬ ਕਰਕੇ ਤੇ ਪਾਰਲੀਮੈਂਟ ਦੇ ਵਿੱਚ ਭੇਜੋ, ਤਾਂ ਕਿ ਤੁਹਾਡਾ ਬੋਲਬਾਲਾ ਵੀ ਜਿਹੜਾ ਉੱਥੇ ਹੋਵੇ। ਪਿਛਲੇ 70 ਸਾਲਾਂ ਤੋਂ ਤੁਹਾਡਾ ਬੋਲਬਾਲਾ ਕੋਈ ਨਹੀਂ ਹੈਗਾ। ਇਸ ਗੱਲ ਨੂੰ ਚੇਤੇ ਰੱਖਦਿਆਂ ਮੈਂ ਇੱਕ ਵਾਰੀ ਫੇਰ, ਜੈ ਭੀਮ! ਜੈ ਭਾਰਤ! ਜੈ ਭੀਮ!